ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ ਤੇ ਜਾਂ ਜਾਣਕਾਰੀ ਦੇਣ ਲੱਗੇ ਆ, ਇਹ ਹੈਗੀ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਮਨ ਨਹੀਂ ਬਣ ਰਿਹਾ ਉਹਨਾਂ ਦਾ। ਅਸੀਂ ਪਿਛਲੇ ਸਮੇਂ 'ਚ ਕਾਫੀ ਮੁੰਡਿਆਂ ਦਾ ਨਸ਼ਾ ਜਿਹੜਾ ਛੁਡਾ ਚੁੱਕੇ ਆ ਤੇ ਕੁਛ ਉਹਦੇ ਵਿੱਚ ਕਮੀਆਂ ਪੇਸ਼ੀਆਂ ਆ ਰਹੀਆਂ ਵਾ, ਜੋ ਨੌਜਵਾਨ ਆ ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਆ, ਕੁਛ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸੀ, ਉਹਨਾਂ ਦੇ ਬਾਰੇ 'ਚ ਅੱਜ ਆਪਾਂ ਕੁਝ ਗੱਲਾਂ ਕਰਾਂਗੇ ਵੀ ਉਹ ਉਹਨਾਂ ਦਾ ਮਾਈਂਡ ਆ ਜਿਹੜਾ ਉਹ ਕਿੱਥੇ ਟਿਕਿਆ ਹੋਇਆ, ਉਹਨਾਂ ਦਾ ਦਿਮਾਗ ਆ ਜਿਹੜਾ ਕਿੱਥੇ ਟਿਕਿਆ ਹੋਇਆ ਤੇ ਉਹ ਕਿਉਂ ਨਹੀਂ ਨਿਕਲ ਪਾ ਰਹੇ ਇਸ ਜਾਲ ਚੋਂ, ਵੀ ਜਿਹੜਾ ਨਸ਼ੇ ਦੀ ਦੁਨੀਆ ਦੇ ਵਿੱਚ ਗਲਤ ਹੋਏ ਪਏ ਆ ਗੱਭਰੂ ਆਪਣੇ, ਵੀ ਉਹ ਨਿਕਲ ਕਿਉਂ ਨਹੀਂ ਪਾ ਰਹੇ। ਤੇ ਅੱਜ ਆਪਾਂ ਥੋੜਾ ਜਿਹਾ ਡਿਸਕਸ ਇਸ ਮਾਮਲੇ ਤੇ ਹੀ ਕਰਾਂਗੇ ਵੀ ਆਪਦੀ ਜ਼ਿੰਦਗੀ ਨਾਲੋਂ ਪਿਆਰੀ ਕੋਈ ਚੀਜ਼ ਨਹੀਂ ਹੁੰਦੀ। ਪੈਸਾ ਬਥੇਰਾ ਆਪਾਂ ਕਮਾਉਣੇ ਆ, ਕਿੰਨਿਆਂ ਕਿੱਲਿਆਂ ਵਾਲੇ, ਕਿੰਨੀਆਂ ਜ਼ਮੀਨਾਂ ਜਾਇਦਾਦਾਂ ਵਾਲੇ ਗੱਭਰੂ ਆ ਜਿਹੜੇ ਨੌਜਵਾਨ ਆ, ਉਹ ਨਸ਼ੇ ਦੇ ਵਿੱਚ ਉਹਨਾਂ ਨੇ ਆਪਣੀ ਜ਼ਮੀਨ ਜਾਇਦਾਦ ਵੀ ਖਤਮ ਕਰ ਲਈ ਤੇ ਆਪਦੇ ਸਰੀਰ ਵੀ ਖਤਮ ਕਰ ਲਏ। ਤੇ ਬਹੁਤੇ ਪਰਿਵਾਰ ਮੈਂ ਇਹੋ ਜਿਹੇ ਵੀ ਜਾਣਦਾ ਵੀ ਜਿਨ੍ਹਾਂ ਦੇ ਘਰੇ ਰੱਬ ਦਾ ਦਿੱਤਾ ਸਭ ਕੁਝ ਸੀਗਾ, ਪੈਲੀਆਂ ਦੇ ਮਾਲਕ ਸੀ ਤੇ ਉਹ ਵੀ ਇਸ ਚੰਦਰੇ ਨਸ਼ੇ ਦੇ ਨਾਲ ਇਸ ਦੁਨੀਆ ਨੂੰ ਹਮੇਸ਼ਾ ਵਾਸਤੇ ਅਲਵਿਦਾ ਕਹਿ ਗਏ। ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਆ, ਉਹ ਛੱਡਣਾ ਚਾਹੁੰਦੇ ਆ, ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਕਿਸੇ ਵੀ ਕਿਸਮ ਦਾ ਆਪਾਂ ਉਹਨਾਂ ਨੂੰ ਤੋੜ ਨਹੀਂ ਲੱਗਣ ਦਿਆਂਗੇ। ਜੇ ਉਹਨਾਂ ਨੂੰ ਲੱਗਦਾ ਵੀ ਨਸ਼ਾ ਛੱਡਾਂਗੇ ਸਾਨੂੰ ਤੋੜ ਲੱਗੂਗੀ ਜਾਂ ਸਾਡਾ ਕੋਈ ਅੰਗ ਪੈਰ ਖੜ ਜੂਗਾ ਜਾਂ ਕੋਈ ਹੋਰ ਸਰੀਰ ਦੇ ਵਿੱਚ ਪ੍ਰੋਬਲਮ ਖੜੀ ਹੋ ਸਕਦੀ ਆ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਈਆਂ ਨੂੰ ਹੁੰਦਾ ਨਸ਼ਾ ਛੱਡਣ ਦੇ ਨਾਲ ਤੋੜ ਲੱਗਦੀ ਹੈ, ਲੱਤਾਂ ਬਾਹਾਂ ਟੁੱਟਦੀਆਂ, ਸਿਰ ਦਰਦ ਹੋਣ ਲੱਗ ਜਾਂਦਾ, ਛਿੱਕਾਂ ਆਉਣ ਲੱਗ ਜਾਂਦੀਆਂ, ਅੱਖਾਂ 'ਚੋਂ ਪਾਣੀ ਡਿੱਗਣ ਲੱਗ ਜਾਂਦਾ ਤੇ ਲੂਜ ਮੋਸ਼ਨ ਲੱਗ ਜਾਂਦੇ ਆ। ਪਰ ਜਿਹੜਾ ਆਪਣਾ ਇਹ ਪ੍ਰੋਡਕਟ ਆ ਅਨਮੋਲ ਲਾਈਫ ਦਾ, ਇੱਕ ਆਯੁਰਵੈਦਿਕ ਪ੍ਰੋਡਕਟ ਆ ਤੇ ਬਹੁਤ ਵਧੀਆ ਰਿਜ਼ਲਟ ਇਹਦੇ ਅਸੀਂ ਲੈ ਰਹੇ ਆ। ਤੇ ਜਿਹੜੇ ਵੀਰ ਸਾਡੇ ਕਹਿਣ ਮੁਤਾਬਕ ਚੱਲਦੇ ਆ, ਜਿੰਨੀ ਡੋਜ਼ ਅਸੀਂ ਕਹਿੰਦੇ ਆ ਵੀ ਇਸ ਹਿਸਾਬ ਨਾਲ ਲੈਣੀ ਆ ਜਾਂ ਕਿਵੇਂ ਘੱਟ ਕਰਨੀ ਆ ਹੌਲੀ ਹੌਲੀ, ਤਾਂ ਉਹ ਜਿਹੜੇ ਆ ਮੁੰਡੇ ਉਹ ਛੱਡ ਚੁੱਕੇ ਆ ਨਸ਼ਾ। ਜੇ ਤੁਸੀਂ ਵੀ ਛੱਡਣਾ ਚਾਹੁੰਦੇ ਹੋ ਨਸ਼ਾ, ਤਾਂ ਇਹ ਪ੍ਰੋਡਕਟ ਆ ਜਿਹੜਾ ਸਾਡਾ ਆਯੁਰਵੈਦਿਕ ਪ੍ਰੋਡਕਟ ਹੈ ਇੱਕ ਅਨਮੋਲ ਲਾਈਫ ਦਾ, ਤੇ ਨਾਲ ਇੱਕ ਇਹ ਕੈਪਸੂਲ ਆ ਅਨਮੋਲ ਲਾਈਫ ਦੇ, new life ਦੇ, ਤੇ ਇਹ ਵੀ ਤੁਸੀਂ ਵਰਤ ਕੇ ਛੱਡ ਸਕਦੇ ਹੋ। ਹੁਣ ਇੱਥੇ ਪ੍ਰੋਡਕਟ ਦੇ ਮਸਲੇ ਦੇ ਵਿੱਚ ਇੱਕ ਸਵਾਲ ਜਿਹੜਾ ਵੱਡਾ ਆ ਜਾਂਦਾ ਮੇਨ, ਸਭ ਤੋਂ ਪਹਿਲਾਂ ਸਵਾਲ ਤੁਹਾਡੇ ਵੀ ਦਿਲ 'ਚ ਹੋਊਗਾ ਵੀ ਪ੍ਰੋਡਕਟ ਇਹ ਕਿੰਨੇ ਦਾ ਵਾ, ਵੀ ਇਹਦੀ ਕੀਮਤ ਕੀ ਆ।
ਵੀ ਇਹਦੇ ਪੈਸੇ ਖਰਚਾ ਕਿੰਨਾ ਲੱਗੂਗਾ ਤੇ ਇਹਦਾ ਕੋਰਸ ਕਿੰਨੇ ਟਾਈਮ ਦਾ, ਵੀ ਇਹ ਨਾ ਹੋਵੇ ਵੀ ਅਸੀਂ ਨਸ਼ਾ ਛੱਡ ਦਈਏ ਤੇ ਇਸ ਪ੍ਰੋਡਕਟ ਤੇ ਲੱਗ ਜਾਈਏ ਜਾਂ ਇਹਨਾਂ ਚੀਜ਼ਾਂ ਤੇ ਲੱਗ ਜਾਈਏ ਤੇ ਮੁੜ ਕੇ ਸਾਨੂੰ ਇਹ ਛੱਡਣੀਆਂ ਔਖੀਆਂ ਹੋ ਜਾਣ। ਤੇ ਉਹਨਾਂ ਵੀਰਾਂ ਵਾਸਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਕੁਝ ਕਲੀਅਰ ਕਰਨਾ ਵੀ ਤੁਹਾਡਾ ਖਰਚਾ ਕਿੰਨਾ ਲੱਗਣਾ ਵਾ ਤੇ ਤੁਸੀਂ ਕਿਵੇਂ ਛੱਡ ਸਕਦੇ ਹੋ। ਐਦਾਂ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਉਸ ਨਸ਼ੇ ਤੋਂ ਹਟਾ ਕੇ ਇਸ ਨਸ਼ੇ ਤੇ ਲਾ ਦਈਏ। ਚਾਹੇ ਤੁਸੀਂ ਜੀਭ ਵਾਲੀ ਗੋਲੀ ਖਾਂਦੇ ਹੋ, ਭੁੱਕੀ, ਅਫੀਮ, ਜਾਂ ਤੁਸੀਂ ਸਮੈਕ ਪੀਂਦੇ ਹੋ, ਟੀਕੇ ਲਾਉਣੇ ਹੋ ਸਮੈਕ ਦੇ, ਜਾਂ ਕੋਈ ਹੋਰ ਨਸ਼ਾ ਪ੍ਰੈਗਾ ਵਗੈਰਾ ਕੈਪਸੂਲ ਖਾਂਦੇ ਹੋ, ਸ਼ਰਾਬ ਪੀਂਦੇ ਹੋ, ਤਾਂ ਉਹਨੂੰ ਛੱਡ ਸਕਦੇ ਹੋ ਤੁਸੀਂ, ਉਹ ਵੀ ਸਿਰਫ ਥੋੜ੍ਹੇ ਜਿਹੇ ਖਰਚੇ ਦੇ ਨਾਲ ਹੀ। ਉਹ ਖਰਚੇ ਦਾ ਹਿਸਾਬ ਕਿਤਾਬ ਅੱਜ ਤੁਹਾਨੂੰ ਦੱਸਣ ਵਾਸਤੇ ਆਪਾਂ ਕਾਪੀ ਪੈਨ ਚੱਕਿਆ ਵਾ, ਤਾਂ ਕਰਕੇ ਵੀ ਤੁਹਾਡੇ ਦਿਲ 'ਚ ਇਹ ਨਾ ਰਹੇ ਵੀ ਪਤਾ ਨਹੀਂ ਕਿੰਨੀ ਕੁ ਮਹਿੰਗੀ ਇਹ ਦਵਾਈ ਆ, ਕਿੰਨਾ ਕੁ ਮਹਿੰਗਾ ਪ੍ਰੋਡਕਟ ਆ ਇਹ। ਜੋ ਵੀ ਚਿੱਟੇ ਵਾਲੇ ਆ ਜਾਂ ਸ਼ਰਾਬ ਵਾਲੇ ਜਾਂ ਜ਼ਿਆਦਾ ਤੇਜ਼ ਅਫੀਮ ਖਾਂਦੇ ਆ ਜਾਂ ਡੋਡੇ ਜ਼ਿਆਦਾ ਖਾਂਦੇ ਆ, ਤਾਂ ਉਹਨਾਂ ਵਾਸਤੇ ਅਸੀਂ ਇਸ ਦਾ ਇੱਕ ਕੋਰਸ ਬਣਾਇਆ ਹੋਇਆ। ਇਹਦੇ ਵਿੱਚ ਪੁੜੀਆਂ ਹੁੰਦੀਆਂ ਵਾ, ਆਹ ਪੁੜੀਆਂ ਹੁੰਦੀਆਂ ਇਹਦੇ ਵਿੱਚ ਇਸ ਤਰ੍ਹਾਂ ਦੀਆਂ, ਤੇ ਇਹਦਾ ਅਸੀਂ ਬਣਾਉਣੇ ਹੁੰਦੇ ਆ ਵੀ ਜਿਸ ਤਰ੍ਹਾਂ ਦਾ ਬੰਦਾ ਨਸ਼ਾ ਕਰਦਾ, ਕੋਈ ਜ਼ਿਆਦਾ ਨਸ਼ਾ ਕਰਦਾ, ਕੋਈ ਜ਼ਿਆਦਾ ਹੱਦ ਤੋਂ ਵੱਧ ਡਰੱਗ ਦਾ ਆਦੀ ਹੋ ਚੁੱਕਿਆ ਵਾ, ਗਲਤਾਨ ਹੋ ਚੁੱਕਿਆ ਨਸ਼ੇ 'ਚ, ਤਾਂ ਉਹਨਾਂ ਵਾਸਤੇ ਅਸੀਂ ਇਹਦੀ ਡੋਜ਼ ਬਣਾ ਕੇ ਚੱਲਦੇ ਆ ਵੀ ਪਹਿਲਾਂ ਉਹਨੂੰ ਤੇਜ਼ ਡੋਜ਼ ਦੇਣੀ ਪੈਂਦੀ ਆ ਤੇ ਜਿਹਦੇ ਕਾਰਨ ਉਹਨੂੰ ਤੋੜ ਨਹੀਂ ਲੱਗਦੀ। ਅਸੀਂ ਇਹਦੀਆਂ ਚਾਰ ਚਾਰ ਪੁੜੀਆਂ ਮੰਨ ਕੇ ਚੱਲਦੇ ਆਂ ਵੀ ਜਿਹੜਾ ਠੀਕ ਜਿਹਾ ਨਸ਼ਾ ਕਰਦਾ, ਚਿੱਟਾ ਪੀਂਦਾ ਵਾ ਜਾਂ ਟੀਕੇ ਲਾਉਂਦਾ ਵਾ, ਜੇ ਹੱਦ ਨਾਲੋਂ ਵੱਧ ਕਰਦਾ ਉਹਨੂੰ ਤਾਂ ਫਿਰ 6-6, 7-7 ਪੁੜੀਆਂ ਵੀ ਲਾਉਣੀਆਂ ਪੈ ਜਾਂਦੀਆਂ ਵਾ ਸ਼ੁਰੂਆਤ ਦੇ ਵਿੱਚ, ਕਿਉਂਕਿ ਸ਼ੁਰੂਆਤ ਦੇ ਵਿੱਚ ਹੀ ਬੰਦੇ ਦਾ ਦਿਲ ਖੜਨਾ ਚਾਹੀਦਾ। ਜੇ ਸ਼ੁਰੂਆਤ 'ਚ ਹੀ ਮੈਂ ਤੁਹਾਨੂੰ ਘੱਟ ਡੋਜ਼ ਦੇ ਦਾਂ ਤੇ ਤੁਹਾਡਾ ਜੀ ਕਰਿਆ ਵੀ ਫੇਰ ਨਸ਼ਾ ਕਰਨ ਨੂੰ, ਤਾਂ ਉਹ ਚੰਗੀ ਗੱਲ ਨਹੀਂ। ਤੁਸੀਂ ਸਾਡੇ ਪ੍ਰੋਡਕਟ ਨੂੰ ਵੀ ਨਿੰਦੋਗੇ ਤੇ ਵਿਸ਼ਵਾਸ ਵੀ ਨਹੀਂ ਕਰਨਾ ਤੁਸੀਂ। ਕੋਈ ਇਹਦੇ ਵਿੱਚ ਨਸ਼ਾ ਨਹੀਂ ਹੈਗਾ, ਬਸ ਇੱਕ ਫੂਡ ਸਪਲੀਮੈਂਟ ਆ, ਇੱਕ ਆਯੁਰਵੈਦਿਕ ਚੀਜ਼ਾਂ ਪਾਈਆਂ ਹੋਈਆਂ, ਸਾਰਾ ਉਹ ਡੱਬੇ ਦੇ ਉੱਤੇ ਬਕਾਇਦਾ ਲਿਖਿਆ ਹੋਇਆ ਵੀ ਆ ਵੀ ਕਿਹੜੀਆਂ ਚੀਜ਼ਾਂ ਤੋਂ ਮਿਲਾ ਕੇ ਇਹ ਦਵਾਈ ਹੈ ਜਿਹੜੀ ਤਿਆਰ ਕੀਤੀ ਜਾਂਦੀ ਆ। ਤੇ ਇਹਦੇ ਚਾਰ ਪੁੜੀਆਂ ਆਪਾਂ ਲੈਣੀਆਂ, ਸਵੇਰੇ ਚਾਰ, ਸ਼ਾਮ ਨੂੰ। ਜਿਹੜਾ ਕੋਈ ਚਿੱਟਾ ਪੀਂਦਾ ਵਾ ਜਾਂ ਸ਼ਰਾਬ ਪੀਂਦਾ ਵਾ ਜ਼ਿਆਦਾ ਸਾਰੀ ਦਿਹਾੜੀ, ਜਾਂ ਭੁੱਕੀ ਖਾਂਦਾ ਜਾਂ ਅਫੀਮ ਖਾਂਦਾ। ਸਰਕਾਰ ਦੇ ਵੀ ਬਹੁਤ ਵਧੀਆ ਉਪਰਾਲੇ ਹੋ ਰਹੇ ਆ ਨਸ਼ਾ ਛੁਡਾਉਣ ਦੀ ਖਾਤਰ, ਨਸ਼ਾ ਬੰਦ ਕਰਨ ਦੀ ਖਾਤਰ। ਵਧੀਆ ਉਹਨਾਂ ਦਾ ਜਿਹੜਾ ਹੈ ਕਿ ਭਗਵੰਤ ਮਾਨ ਜੀ ਆ, ਉਹਨਾਂ ਨੇ ਉਪਰਾਲੇ ਕਰ ਰਹੇ ਆ, ਪਰ ਉਹਨਾਂ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ ਵੀ ਯਾਤਰਾਵਾਂ ਕੱਢ ਲਈਆਂ ਆਪਾਂ, ਉੱਥੇ ਰੋਡ ਸ਼ੋਅ ਕਰ ਲਏ ਵੀ ਨਸ਼ਾ ਛੱਡੋ, ਉਹਦੇ ਨਾਲ ਕੋਈ ਨਸ਼ਾ ਨਹੀਂ ਛੱਡਣ ਲੱਗਿਆ।
ਨਸ਼ਾ ਛੱਡਣਾ ਤੁਸੀਂ ਖੁਦ ਛੱਡਣਾ ਵਾ, ਤੁਹਾਡਾ ਮਨ ਹੋਣਾ ਚਾਹੀਦਾ ਛੱਡਣ ਦਾ ਅੰਦਰੋਂ। ਤੇ 4 ਦਿਨ ਤੁਸੀਂ ਯਾਤਰਾ ਤੇ ਸ਼ਾਮਲ ਹੋ ਕੇ ਮੋਟਰਸਾਈਕਲ ਭਜਾ ਕੇ 2-4 ਦਿਨ ਤੇ ਉੱਥੇ ਤੁਸੀਂ ਨਸ਼ਾ ਨਹੀਂ ਛੱਡ ਸਕਦੇ। ਜਾਂ ਕਿਸੇ ਕਈ ਹੁੰਦੇ ਆ ਵੀ ਸੈਂਟਰਾਂ ਦੇ ਵਿੱਚ ਦਾਖਲ ਕਰਾ ਦਈਏ ਤੇ ਮੁੜ ਕੇ ਤੁਹਾਡਾ ਮਨ ਹੀ ਹੈ ਨਹੀਂ ਗਾ ਜਦੋਂ ਨਸ਼ਾ ਛੱਡਣ ਦਾ, ਫਿਰ ਤੁਸੀਂ ਸੈਂਟਰ 'ਚ ਚਾਹੇ ਸਾਲ ਤੜੇ ਰਹੋ ਤਾਂ ਵੀ ਤੁਸੀਂ ਛੱਡ ਸਕਦੇ। ਆ ਕੇ ਤੁਸੀਂ ਤੁਹਾਡਾ ਫੇਰ ਉਹੀ ਹਾਲ ਆ। ਬਹੁਤੇ ਮੁੰਡੇ ਦੇਖਦੇ ਹੋਣਗੇ ਵੀਡੀਓ ਮੇਰੀ, ਤੇ ਚਲੋ ਸਾਰੇ ਇੱਕੋ ਜਿੱਕੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਕਿ ਛੱਡ ਵੀ ਜਾਂਦੇ ਆ। ਵਧੀਆ ਗੱਲ ਆ, ਵੈਸੇ ਛੱਡਣਾ ਚਾਹੀਦਾ ਵਾ, ਪਰ ਜਿੰਨਾ ਟਾਈਮ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿੰਨਾ ਟਾਈਮ ਤੁਹਾਡਾ ਮਨ ਨਹੀਂ ਬਣਦਾ, ਉਨਾ ਟਾਈਮ ਨਸ਼ਾ ਨਹੀਂ ਛੱਡਿਆ ਜਾਂਦਾ। ਇਹ ਜਿਹੜੇ ਪ੍ਰੋਡਕਟ ਆ, ਇਹਨਾਂ ਨੇ ਤੁਹਾਡੀ ਤੋੜ ਖਤਮ ਕਰਨੀ ਹੈ। ਲੱਤਾਂ ਟੁੱਟਦੀਆਂ, ਬਾਹਾਂ ਟੁੱਟਦੀਆਂ, ਸਿਰ ਦਰਦ ਹੁੰਦਾ ਵਾ, ਅੱਖਾਂ 'ਚੋਂ ਪਾਣੀ ਡਿੱਗਦਾ ਵਾ, ਭੁੱਖ ਨਹੀਂ ਲੱਗਦੀ ਜਾਂ ਕਬਜ਼ ਹੁੰਦੀ ਆ ਜਾਂ ਕਿਸੇ ਵੀ ਤਰ੍ਹਾਂ ਦੇ ਲੂਜ਼ ਮੋਸ਼ਨ ਲੱਗ ਜਾਂਦੇ ਆ, ਤਾਂ ਉਹਨਾਂ ਨੂੰ ਦੂਰ ਕਰਨ ਵਾਸਤੇ ਇਹ ਪ੍ਰੋਡਕਟ ਆ ਜਿਹੜਾ ਬਣਾਇਆ ਗਿਆ ਵਾ। ਤੇ ਆਪਾਂ ਗੱਲ ਕਰਦੇ ਸੀ ਵੀ ਡੋਜ਼ ਕਿੰਨੀ ਲੈਣੀ ਆ ਤੇ ਕਿਵੇਂ ਲੈਣੀ ਆ। 4 ਪੁੜੀਆਂ ਆਪਾਂ ਸ਼ੁਰੂਆਤ ਦੇ ਵਿੱਚ ਸਵੇਰੇ ਲੈਣੀਆਂ, 4 ਹੀ ਸ਼ਾਮ ਨੂੰ ਲੈਣੀਆਂ। ਆਹ ਦੇਖੋ, 4 ਆਪਾਂ ਸਵੇਰੇ ਲੈ ਲਈਆਂ ਤੇ 4 ਲੈ ਲਈਆਂ ਸ਼ਾਮ ਨੂੰ, ਪਾਣੀ 'ਚ ਘੋਲ ਕੇ ਲੈ ਲੈਣੀਆਂ ਆਪਾਂ ਇਹ। ਤੇ ਆਹ ਇੱਕ ਕੈਪਸੂਲ ਆ। ਇਹ ਜਿਹੜੇ ਤਾਂ ਚੱਲ ਠੀਕ ਜਿਹਾ ਕਰਦੇ ਆ ਨਸ਼ਾ, ਉਹ ਤਾਂ ਇੱਕ ਕੈਪਸੂਲ ਆਪਾਂ ਮੰਨ ਕੇ ਚੱਲਦੇ ਆ ਇੱਥੇ, ਤੇ ਜਿਹੜੇ ਕੋਈ ਜ਼ਿਆਦਾ ਨਸ਼ਾ ਕਰਦੇ ਆ ਉਹਨਾਂ ਨੂੰ ਸਵੇਰੇ ਸ਼ਾਮ ਵੀ ਕੈਪਸੂਲ ਇਹ ਦੇਣਾ ਪੈ ਜਾਂਦਾ ਵਾ, 2 ਟਾਈਮ ਦੇਣਾ ਪੈ ਜਾਂਦਾ। ਹੁਣ ਆਪਾਂ ਗੱਲ ਕਰਦੇ ਆ ਵੀ 4-4 ਪੁੜੀਆਂ ਆਪਾਂ ਪਹਿਲੇ ਦਿਨ ਦਿੱਤੀਆਂ ਨੂੰ, 8 ਪੁੜੀਆਂ ਜਾ ਵੜੀਆਂ ਬੰਦੇ ਦੇ ਅੰਦਰ। ਤੇ ਇਹ ਜਿਹੜਾ ਡੱਬਾ ਵਾ ਇਹ ਹੈਗਾ 40 ਪੁੜੀਆਂ ਦਾ, 40 ਪਾਊਚ ਹੁੰਦੇ ਆ ਇਹਦੇ ਵਿੱਚ। ਤੇ 8 ਰੋਜ਼ ਦੀਆਂ ਗਈਆਂ ਤਾਂ 5 ਦਿਨ ਆਪਣਾ ਚੱਲੂਗਾ, 40 ਪੁੜੀਆਂ ਲੱਗ ਜਾਣਗੀਆਂ, ਯਾਨੀ ਕਿ 5 ਦਿਨ ਦੇ ਵਿੱਚ ਇੱਕ ਡੱਬਾ ਲੱਗ ਜੂਗਾ ਆਪਣਾ। ਪੰਜਾਂ ਦਿਨਾਂ 'ਚ ਆਪਾਂ ਇੱਕ ਡੱਬਾ ਖਤਮ ਕਰ ਦੇਣਾ ਤੇ 5 ਹੀ ਕੈਪਸੂਲ ਲੱਗਣਗੇ। ਇਹ ਕੈਪਸੂਲ ਦੀ ਡੱਬੀ ਆ ਜਿਹੜੀ 30 ਪੈਕ ਆ, 'ਚ 30 ਕੈਪਸੂਲ ਆ, ਤੇ ਇਹ ਤੁਹਾਡਾ ਮਹੀਨਾ ਚੱਲ ਜਾਣਗੇ ਪੂਰਾ। ਤੇ ਇਹਦੀ ਜਿਹੜੀ ਕੀਮਤ ਆ ਉਹ ਹੈਗੀ ਆ 2200 ਰੁਪਈਆ। ਕੈਪਸੂਲਾਂ ਦੀ ਕੀਮਤ ਆ ਜਿਹੜੀ ਇਹ ਹੈਗੀ ਆ 2200 ਰੁਪਈਆ। ਆਪਾਂ ਲਿਖ ਲੈਂਦੇ ਹਾਂ ਇੱਕ ਸਾਈਡ ਤੇ, ਮੈਂ ਤੁਹਾਨੂੰ ਸਾਰਾ ਖਰਚਾ ਦੱਸੂਗਾ ਵੀ ਕਿੰਨਾ ਖਰਚਾ ਤੁਹਾਡਾ ਲੱਗੂਗਾ, ਕੋਈ ਲੁਕੋ ਵਾਲੀ ਗੱਲ ਨਹੀਂ ਹੋਊਗੀ ਇਹਦੇ ਵਿੱਚ, ਤੇ ਸਾਰਾ ਕੁਝ ਤੁਹਾਡੇ ਸਾਹਮਣੇ ਹੋਊਗਾ। ਤੇ ਜਿਹੜੀਆਂ ਪੁੜੀਆਂ ਦਾ ਡੱਬਾ ਵਾ ਇਹ ਵੀ ਤੁਹਾਡਾ ਹੋਊਗਾ 2200 ਰੁਪਏ ਦਾ। ਮੰਨ ਲਓ ਪਹਿਲੇ ਪੰਜਾਂ ਦਿਨਾਂ 'ਚ ਤੁਸੀਂ ਇੱਕ ਡੱਬਾ ਖਤਮ ਕਰਨਾ ਵਾ ਤਾਂ ਤੁਹਾਡਾ 2200 ਰੁਪਈਆ ਲੱਗ ਗਿਆ ਇਹਦੇ ਵਿੱਚ, ਠੀਕ ਆ। ਇਸ ਤਰ੍ਹਾਂ ਹੀ ਆਪਾਂ ਫਿਰ ਦੂਜਾ ਡੱਬਾ ਸ਼ੁਰੂ ਕਰਨਾ ਵਾ। ਜਦੋਂ ਇੱਕ ਡੱਬਾ ਤੁਸੀਂ ਖਾ ਲਿਆ ਤਾਂ ਪਹਿਲੇ 5 ਦਿਨਾਂ 'ਚ ਹੀ ਤੁਹਾਨੂੰ ਅਹਿਸਾਸ ਹੋ ਜਾਊਗਾ ਵੀ ਤੁਹਾਨੂੰ ਨਸ਼ੇ ਦੀ ਕੋਈ ਲੋੜ ਨਹੀਂ ਹੈਗੀ, ਵੀ ਤੁਹਾਡਾ ਸਰੀਰ ਆ ਜਿਹੜਾ ਉਹ ਬਹੁਤ ਵਧੀਆ ਵਾ ਤੇ ਤੁਸੀਂ ਨਸ਼ੇ ਤੋਂ ਬਗੈਰ ਵੀ ਰਹਿ ਸਕਦੇ ਹੋ, ਕਿਉਂਕਿ ਇਸ ਚੀਜ਼ ਨੇ ਕੰਟਰੋਲ ਕਰ ਲੈਣਾ ਅੰਦਰੋਂ, ਤੁਹਾਨੂੰ ਲੂਜ ਮੋਸ਼ਨ ਨਹੀਂ ਲੱਗਣ ਦੇਣੇ, ਕੋਈ ਲੱਤਾਂ ਬਾਹਾਂ ਨਹੀਂ ਟੁੱਟਣ ਦੇਣੀਆਂ, ਕਿਸੇ ਵੀ ਤਰ੍ਹਾਂ ਦੀ ਹੋਰ ਪ੍ਰੋਬਲਮ ਨਹੀਂ ਆਉਣ ਦੇਣੀ।
ਠੀਕ ਹੈ ਜੀ। ਤੇ ਦੂਜਾ ਡੱਬਾ ਆਪਾਂ ਫਿਰ ਸ਼ੁਰੂ ਕਰਨਾ ਵਾ, ਫਿਰ ਆਪਾਂ ਤਿੰਨ ਤਿੰਨ ਪੁੜੀਆਂ ਸ਼ੁਰੂ ਕਰ ਲੈਣੀਆਂ, ਇਹਦੀ ਹੌਲੀ ਹੌਲੀ ਡੋਜ਼ ਘਟਾਉਣੀ ਆ ਆਪਾਂ। ਜਿੱਥੇ ਆਪਾਂ 4 ਪੁੜੀਆਂ ਸ਼ੁਰੂ ਕੀਤੀਆਂ ਸੀ, ਦੂਜੇ ਡੱਬੇ ਦੀਆਂ ਆਪਾਂ ਤਿੰਨ ਤਿੰਨ ਪੁੜੀਆਂ ਸ਼ੁਰੂ ਕਰ ਲੈਣੀਆਂ, 3 ਸਵੇਰੇ 3 ਸ਼ਾਮ ਨੂੰ, ਯਾਨੀ ਕਿ 6 ਪੁੜੀਆਂ ਰੋਜ਼ ਦੀਆਂ। ਤੇ ਲਗਭਗ 40 ਪੁੜੀਆਂ ਆਪਣੀਆਂ 7 ਦਿਨਾਂ ਦਾ ਆਪਣਾ ਇਹ ਹੋ ਗਿਆ ਜੀ। ਦੂਜਾ ਡੱਬਾ ਆਪਣਾ 7 ਦਿਨਾਂ 'ਚ ਖਤਮ ਹੋ ਗਿਆ। ਇਸ ਤੋਂ ਬਾਅਦ ਆ ਜਾਣਾ ਆਪਾਂ ਤੀਜੇ ਡੱਬੇ ਤੇ। ਤੀਜੇ ਡੱਬੇ ਦੀਆਂ ਆਪਾਂ ਫਿਰ ਜਿੱਥੇ 3 ਪੁੜੀਆਂ ਲੈਂਦੇ ਸੀ, ਹੁਣ ਉੱਥੇ 2 ਪੁੜੀਆਂ ਕਰ ਦੇਣੀਆਂ ਆਪਾਂ। 2 ਪੁੜੀਆਂ ਸਵੇਰੇ ਤੇ 2 ਪੁੜੀਆਂ ਸ਼ਾਮ ਨੂੰ, ਯਾਨੀ ਕਿ 4 ਪੁੜੀਆਂ ਰੋਜ਼ ਦੀਆਂ ਆਪਣੇ ਅੰਦਰ ਜਾਣਗੀਆਂ। 4 ਪੁੜੀਆਂ ਰੋਜ਼ ਦੀਆਂ ਜਾਣ ਦੇ ਨਾਲ ਆਪਣਾ ਡੱਬਾ ਚੱਲੂਗਾ ਇਹ 10 ਦਿਨ। 10 ਦਿਨ ਤੱਕ ਆਪਣਾ ਡੱਬਾ ਇਹ ਚੱਲ ਜਾਣਾ। ਪਹਿਲਾ ਡੱਬਾ ਚੱਲਿਆ ਸੀ 5 ਦਿਨ, ਦੂਜਾ ਡੱਬਾ ਚੱਲਿਆ 7 ਦਿਨ, ਤੀਜਾ ਡੱਬਾ ਚੱਲਿਆ 10 ਦਿਨ। 10 ਤੇ 7 17 ਤੇ 5 22 ਦਿਨ। 22 ਦਿਨਾਂ ਦਾ ਆਪਾਂ ਖਰਚਾ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਪਣਾ ਆਊਗਾ। ਚਲੋ ਆਪਾਂ ਇੱਕ ਡੱਬਾ ਹੋਰ ਐਡ ਕਰ ਲੈਂਦੇ ਹਾਂ ਇਹਦੇ 'ਚ, 3 ਦੀ ਜਗ੍ਹਾ ਤੇ ਆਪਾਂ 4 ਡੱਬੇ ਕਰ ਲੈਣੇ। ਚੌਥਾ ਡੱਬਾ ਜਿਹੜਾ ਜਾਊਗਾ ਉਹ ਆਪਾਂ ਬੰਦੇ ਦੇ ਹਾਲਾਤ ਦੇਖਣੇ ਆ ਵੀ ਹੁਣ ਇਹ ਕਿੰਨਾ ਕੁ ਕੰਟਰੋਲ ਦੇ ਵਿੱਚ ਆ, ਕਿਉਂਕਿ 20-22 ਦਿਨਾਂ ਦਾ ਟਾਈਮ ਆ ਜਿਹੜਾ ਬਹੁਤ ਹੋ ਜਾਂਦਾ ਵਾ। ਫਿਰ ਆਪਾਂ ਇਹਦੀ ਇੱਕ ਇੱਕ ਪੁੜੀ ਕਰ ਦੇਣੀ ਆ, ਇੱਕ ਪੁੜੀ ਸਵੇਰੇ ਕਰ ਲੈਣੀ ਆ, ਇੱਕ ਸ਼ਾਮ ਨੂੰ ਕਰ ਲੈਣੀ ਆ, ਯਾਨੀ ਕਿ 2 ਪੁੜੀਆਂ ਰੋਜ਼ ਦੀਆਂ, ਤੇ ਆਪਣਾ ਡੱਬਾ ਚੱਲੂਗਾ ਇਹ 20 ਦਿਨ। ਠੀਕ ਹੈ ਜੀ। 4 ਡੱਬੇ ਹੋ ਗਏ ਆਪਣੇ। ਚਾਰਾਂ ਡੱਬਿਆਂ ਦੇ ਦਿਨ ਬਣ ਜਾਣੇ ਆਪਣੇ 20 ਤੇ 10 30 ਤੇ 10 40 ਤੇ 2 42 ਦਿਨ। 42 ਦਿਨਾਂ ਦੇ ਵਿੱਚ ਆਪਾਂ 4 ਡੱਬੇ ਇਹਦੇ ਵਰਤ ਲੈਣੇ ਆ। 4 ਗੁਣਾ 2200, 2200 ਦਾ ਇੱਕ ਡੱਬਾ ਪੈਂਦਾ ਵਾ ਇਹ, ਤੇ 4 ਡੱਬੇ ਲੱਗਣੇ ਆ ਆਪਣੇ 42 ਦਿਨਾਂ ਦੇ, 40-42 ਦਿਨਾਂ ਦੇ ਲੱਗਣੇ ਆ ਇਹ। ਤੇ 22 ਦੂਣ 8800 ਰੁਪਈਆ, ਇਹ 8800 ਰੁਪਈਆ ਬਣ ਗਿਆ ਜੀ ਤੁਹਾਡਾ 4 ਡੱਬਿਆਂ ਦਾ। ਤੇ ਇੱਕ ਡੱਬੀ ਤੁਹਾਡੀ ਇਹ ਲੱਗਣੀ ਆ। ਇਹ ਰੋਜ਼ ਦਾ ਇੱਕ ਕੈਪਸੂਲ ਹੀ ਲੈਣਾ ਆਪਾਂ, 30 ਕੈਪਸੂਲ ਹੁੰਦੇ ਆ ਇਹ, 30 ਦਿਨ ਚਲੇ ਜਾਣੇ। ਮੰਨ ਲਓ ਇੱਕ ਡੱਬੀ ਦਾ ਖਰਚਾ ਆਪਾਂ ਇਹਦਾ ਪਾ ਲੈਂਦੇ ਆ 2200 ਰੁਪਈਆ, 0 0 8 ਤੇ 2 10, ਇਹ ਟੋਟਲ ਰਕਮ ਬਣ ਗਈ ਆ ਜੀ 11,000 ਰੁਪਈਆ। 42 ਦਿਨ ਦੀ ਡੋਜ਼ ਆ ਜਿਹੜੀ ਇਹ ਲਗਭਗ 11,000 ਰੁਪਈਆ ਬਣਦਾ ਤੁਹਾਡਾ ਖਰਚਾ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਤਾਂ ਬਹੁਤ ਜ਼ਿਆਦਾ ਵਾ, ਵੀ 40-42 ਦਿਨ ਦੀ ਸਾਰੀ ਦਵਾਈ ਆ ਤੇ 11,000 ਰੁਪਈਆ ਖਰਚਾ ਕਰਨਾ ਬਹੁਤ ਔਖਾ ਵਾ। ਪਹਿਲਾਂ ਸ਼ੁਰੂਆਤੀ ਦਿਨਾਂ ਦੇ ਵਿੱਚ 5 ਦਿਨਾਂ 'ਚ ਆਪਾਂ ਡੱਬਾ ਨਿਬੇੜਤਾ, ਫਿਰ 7 ਦਿਨਾਂ 'ਚ ਨਿਬੇੜਤਾ, ਫਿਰ 10 ਦਿਨਾਂ 'ਚ ਨਿਬੇੜਤਾ। ਯਾਨੀ ਕਿ ਸ਼ੁਰੂਆਤ ਦੇ ਵਿੱਚ ਆਪਾਂ ਤੇਜ਼ ਦਵਾਈ ਦੇਣ ਕਰਕੇ ਰੇਟ ਜ਼ਿਆਦਾ ਹੁੰਦਾ। ਇਸ ਤਰ੍ਹਾਂ ਰੇਟ ਹੌਲੀ ਹੌਲੀ ਇਹ ਘਟੀ ਜਾਣਾ ਵਾ। ਇਦੋਂ ਅਗਲਾ ਡੱਬਾ ਜੇ ਲੋੜ ਪਈ ਤਾਂ ਆਪਾਂ ਪੇਸ਼ੈਂਟ ਨੂੰ ਦੇਖ ਕੇ ਲਾਵਾਂਗੇ, ਉਹ ਫਿਰ ਇੱਕ ਇੱਕ ਪੁੜੀ ਤੇ ਲਿਆਉਣਾ ਆਪਾਂ, ਇੱਕ ਪੁੜੀ ਉਹ ਦੇਣੀ ਆ ਦਿਨ ਦੇ ਵਿੱਚ ਇੱਕ ਵਾਰੀ, ਯਾਨੀ ਕਿ ਉਹ 40 ਦਿਨ ਚੱਲ ਜੂਗਾ ਆਪਣਾ ਇੱਕ ਹੀ ਡੱਬਾ।
ਤੇ ਆਪਣੇ ਦਿਨ ਹੋ ਜਾਣਗੇ ਉਹ 40 ਤੇ 40 80 ਦਿਨ, ਯਾਨੀ ਕਿ 3 ਮਹੀਨਿਆਂ ਤੋਂ ਘੱਟ ਟਾਈਮ ਹੋ ਜਾਣਾ। 2-2.5 ਮਹੀਨੇ ਦਾ ਕੋਰਸ ਆ ਸਾਰਾ ਇਹਦਾ, 2.5 ਕੁ ਮਹੀਨਿਆਂ ਦਾ। ਤੇ 11,000 ਦੇ ਵਿੱਚ ਆਪਾਂ ਜੇ 2200 ਹੋਰ ਪਾ ਲਈਏ ਤਾਂ 13,000 ਰੁਪਈਆ ਜਾਂ 15,000 ਰੁਪਈਆ ਸਾਰਾ ਖਰਚਾ ਆਪਣਾ, 13-14,000 ਰੁਪਈਆ ਖਰਚਾ ਹੋਊਗਾ। ਤੇ ਹੁਣ ਜਿਹੜੇ ਵੀਰ ਸੋਚਦੇ ਆ ਵੀ ਇੰਨਾ ਜ਼ਿਆਦਾ ਖਰਚਾ ਆਇਆ ਇਹ, ਤਾਂ ਆਪਾਂ ਹੁਣ ਖਰਚੇ ਦੀ ਵੀ ਗੱਲ ਕਰ ਲੈਂਦੇ ਆ ਵੀ ਤੁਸੀਂ ਇਹ ਚੀਜ਼ ਲੈਣ ਸ਼ੁਰੂ ਕਰਤੀ ਜਦੋਂ, ਤੇ ਤੁਹਾਡੇ ਪੈਸੇ ਕਿੰਨੇ ਬਚਣੇ ਆ ਉੱਧਰ। ਮੰਨ ਲਓ ਇੱਕ ਬੰਦਾ ਦੇਸੀ ਦਾਰੂ ਦੀ ਲਾ ਲੈਂਦੇ ਆ ਆਪਾਂ, 150 ਰੁਪਏ ਦਾ ਅਧੀਆ ਪੀਂਦਾ ਆ ਰੋਜ਼ ਦਾ, ਤੇ ਮਹੀਨੇ ਦੇ 30 ਦਿਨ ਹੁੰਦੇ ਆ, 30 ਦਿਨਾਂ ਦੇ ਵਿੱਚ ਉਹਨੇ ਪੀ ਲਿਆ 4500 ਦੀ ਦਾਰੂ ਹੀ ਪੀ ਲਈ ਇਕੱਲੀ ਉਹਨੇ, 4500 ਦੀ ਦਾਰੂ ਪੀ ਲਈ, ਨਾਲ ਵੀ ਕੁਝ ਖਾਊਗਾ, ਕੁੱਲ ਮਿਲਾ ਕੇ ਯਾਨੀ ਕਿ ਜੇ ਕੁਝ ਉੱਥੇ ਭੁਜੀਆ ਲੈ ਲਿਆ ਜਾਂ ਕੋਈ ਹੋਰ ਚੀਜ਼ ਖਾਣ ਨੂੰ ਜੀ ਕਰਿਆ ਆ, ਤਾਂ 200 ਰੁਪਈਆ ਡੇਲੀ ਦਾ ਖਰਚਾ ਹੈਗਾ ਵਾ, ਤਾਂ ਕਿ 6000 ਰੁਪਈਆ ਬੰਦੇ ਦਾ ਖਰਚਾ ਹੋ ਜਾਂਦਾ ਉਹਦਾ 30 ਦਿਨਾਂ ਦਾ। ਤੇ ਆਪਾਂ ਇੱਥੇ 11,000 ਰੁਪਏ ਖਰਚਾ ਬਣਾਇਆ ਸੀ 42 ਦਿਨਾਂ, ਯਾਨੀ ਕਿ 1.5 ਮਹੀਨੇ ਦਾ। ਤੇ ਜੇ ਆਪਾਂ ਇਹਦਾ 1.5 ਮਹੀਨਾ ਮੰਨ ਕੇ ਚੱਲੀਏ ਤਾਂ 9000 ਰੁਪਏ ਦੀ ਬੰਦਾ ਦਾਰੂ ਪੀ ਗਿਆ ਮਹੀਨੇ ਦੀ, 1.5 ਮਹੀਨੇ ਦੀ, 1.5 ਮਹੀਨੇ ਦਾ ਆਪਾਂ ਹਿਸਾਬ ਲਿਆ ਵਾ ਇੱਥੇ 42 ਦਿਨਾਂ ਦਾ। ਤੇ ਇਹਦਾ ਫਾਇਦਾ ਕੀ ਹੋਇਆ? ਉਲਟਾ ਇਹਦੀ ਡੋਜ਼ ਵਧਣੀ ਆ ਅਗਲੇ ਸਮੇਂ ਦੇ ਵਿੱਚ, 2-3 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ, ਸਾਲ ਬਾਅਦ, ਤਾਂ ਉਹਨੇ ਅਧੀਏ ਤੇ ਸਬਰ ਨਹੀਂ ਕਰਨਾ, ਹੌਲੀ ਹੌਲੀ ਉਹ ਵਧਾਊਗਾ ਡੋਜ਼ ਤੇ ਖਰਚਾ ਉਹਦਾ ਹੋਰ ਵੱਧ ਜਾਣਾ, ਨਾਲੇ ਲੀਵਰ ਖਰਾਬ, ਨਾਲੇ ਸਰੀਰ ਖਰਾਬ, ਤੇ ਨਾਲੇ ਪੈਸੇ ਦੀ ਬਰਬਾਦੀ, ਨਾਲੇ ਘਰ ਪਰਿਵਾਰ ਖਰਾਬ। ਚਲੋ ਇਹ ਤਾਂ ਸੀਗਾ ਸ਼ਰਾਬ ਵਾਲੇ ਦਾ ਖਰਚਾ। ਸ਼ਰਾਬ ਵਾਲੇ ਵੀਰ ਵੀ ਇਹਨੂੰ ਲੈ ਸਕਦੇ ਆ, ਤੇ ਸਮਝ ਲਓ ਵੀ 3 ਮਹੀਨੇ ਦਾਰੂ ਨਾ ਪੀਤੀ ਸਹੀ, ਆ ਦਵਾਈ ਲੈ ਲਈ ਸਹੀ, ਤੇ ਤੁਹਾਡੇ ਖਰਚਾ ਇੱਕ ਬਰਾਬਰ ਹੀ ਆ। ਆਪਾਂ ਚਿੱਟੇ ਵਾਲਿਆਂ ਦਾ, ਜਿਹੜਾ ਕਿ ਇੱਕ ਭਿਆਨਕ ਰੂਪ ਧਾਰਨ ਕਰ ਚੁੱਕਿਆ ਪੰਜਾਬ ਦੇ ਵਿੱਚ। ਚਲੋ ਸਰਕਾਰ ਦੀਆਂ ਉਹਦੇ ਤੇ ਫਾਰਮੈਲਟੀਆਂ ਹੋ ਰਹੀਆਂ ਵਾ, ਵਧੀਆ ਗੱਲ ਆ, ਚੱਲ ਹੈ ਫਾਰਮੈਲਟੀਆਂ ਹੀ ਆ ਬੰਦ ਕਰਨ ਦੀਆਂ, ਕਿਉਂਕਿ ਜਿਸ ਪੱਧਰ ਤੇ ਉਹਨੂੰ ਬੰਦ ਕਰਨਾ ਚਾਹੀਦਾ ਸੀ, ਕਿੱਥੇ ਤੱਕ ਪਹੁੰਚਣਾ ਚਾਹੀਦਾ ਸੀ, ਉੱਥੇ ਤੱਕ ਨਹੀਂ ਪੁਲਿਸ ਤੋਂ ਪਹੁੰਚਿਆ ਜਾਣਾ, ਕਿਉਂਕਿ ਇਹ ਸਰਕਲ ਹੀ ਬਹੁਤ ਵੱਡੇ ਆ। ਇਹ ਨੌਜਵਾਨਾਂ ਨੂੰ ਆਪ ਹੀ ਛੱਡਣਾ ਪੈਣਾ ਵਾ, ਨਹੀਂ ਤਾਂ ਤੁਹਾਡਾ ਖਾਤਮਾ ਤੈਅ ਹੀ ਆ। ਚਲੋ ਗੱਲ ਕਰਦੇ ਹਾਂ ਆਪਾਂ ਵੀ ਮੰਨ ਲਓ ਤੁਸੀਂ ਘੱਟ ਤੋਂ ਘੱਟ ਵੀ 500 ਰੁਪਏ ਦਿਹਾੜੀ ਦੇ ਵਿੱਚ ਚਿੱਟਾ ਪੀ ਜਾਂਦੇ ਆ ਮੁੰਡੇ ਜਿਹੜੇ, ਘੱਟ ਤੋਂ ਘੱਟ ਵਾਲੇ ਦੀ ਗੱਲ ਕਰਦਾ ਮੈਂ, ਵੱਧ ਤੋਂ ਵੱਧ ਦਾ ਪਤਾ ਨਹੀਂ ਕਿੰਨੀਆਂ ਡੋਜ਼ਾਂ ਲਾ ਜਾਂਦੇ ਆ, ਬਿੱਟਾਂ ਲਾ ਜਾਂਦੇ ਆ। ਤੇ 500 ਰੁਪਏ ਦਾ ਵੀ ਤੁਸੀਂ ਪੀਤਾ ਰੋਜ਼ ਦਾ, ਫਿਰ ਪ੍ਰੈਗਾ ਖਾਂਦੇ ਹੋ, ਨਾਲ ਕੈਪਸੂਲ ਖਾਂਦੇ ਹੋ ਤੁਸੀਂ 50-100 ਰੁਪਈਏ ਦੇ, ਉਹ ਲੈ ਕੇ ਖਾਂਦੇ ਹੋ, ਤੇ ਫਿਰ ਸਿਗਰਟਾਂ ਪੀਂਦੇ ਹੋ, ਫਿਰ ਉੱਤੋਂ ਦੀਆਂ ਹੋਰ ਕੋਲਡ ਡਰਿੰਕ ਆ ਜਿਹੜੇ ਐਨਰਜੀ ਬੂਸਟ ਆ ਉਹ ਪੀਂਦੇ ਹੋ, ਤੇ ਸਾਰੀ ਦਿਹਾੜੀ ਤੁਹਾਡੀ ਆਈਂ ਲੰਘ ਜਾਂਦੀ ਹੈ। ਨਾਲ ਤਾਂ ਪੈਸੇ ਦੀ ਬਰਬਾਦੀ, ਨਾਲੇ ਸਮਾਜ ਦੇ ਵਿੱਚ ਇੱਜ਼ਤ ਨਹੀਂ ਬਣਦੀ। ਤੇ ਆਪਾਂ 600 ਰੁਪਈਆ ਤੁਹਾਡਾ ਰੋਜ਼ ਦਾ ਖਰਚਾ ਲਾ ਕੇ ਚੱਲਦੇ ਹਾਂ, ਤੇ 6 ਤੀਏ 18, 18,000 ਰੁਪਏ ਦਾ ਤੁਸੀਂ ਚਿੱਟਾ ਹੀ ਪੀ ਜਾਂਦੇ ਹੋ 30 ਦਿਨਾਂ 'ਚ। 18 ਤੇ ਆਪਾਂ ਜੇ ਡੇਢ ਮਹੀਨੇ ਦੀ ਗੱਲ ਲੈ ਕੇ ਚੱਲੀਏ, 42 ਦਿਨਾਂ ਦੀ, 18 ਤੇ 24-25 ਕੁ ਹਜ਼ਾਰ ਰੁਪਏ ਦਾ ਤੁਸੀਂ ਕਹਿਣਾ ਇੱਕ ਮਹੀਨੇ ਦਾ ਪੀ ਜਾਂਦੇ ਹੋ, 42 ਦਿਨਾਂ ਦਾ। ਤੇ ਆਪਣੀ ਦਵਾਈ ਸਾਰੀ ਹੈਗੀ ਹੈ 42 ਦਿਨਾਂ ਦੀ 11,000 ਰੁਪਏ ਦੀ। ਉਦੋਂ ਵੀ ਅੱਧਾ ਹੀ ਰੇਟ ਲੱਗਦਾ ਵਾ, ਅੱਧਾ ਖਰਚਾ ਆਉਂਦਾ ਤੁਹਾਡਾ। ਕਿੱਥੇ ਤੁਸੀਂ 25-30 ਹਜ਼ਾਰ ਰੁਪਈਆ ਤੁਸੀਂ ਮਹੀਨੇ ਦਾ ਇਸ ਗਲਤ ਕੰਮਾਂ 'ਚ ਉਡਾ ਦਿੰਦੇ ਹੋ, ਨਾਲ ਤਾਂ ਤੁਹਾਡੀ ਸਿਹਤ ਖਰਾਬ ਹੁੰਦੀ ਆ, ਨਾਲੇ ਪੈਸੇ ਦੀ ਬਰਬਾਦੀ ਹੁੰਦੀ ਆ, ਨਾਲੇ ਘਰ ਦੇ ਦੁਖੀ ਹੁੰਦੇ ਆ, ਨਾਲੇ ਸਮਾਜ ਦੇ ਵਿੱਚ ਇੱਜ਼ਤ ਘਟਦੀ ਆ। ਤੇ ਉਦੋਂ ਅੱਧੇ ਖਰਚੇ ਦੇ ਵਿੱਚ ਹੀ ਤੁਸੀਂ ਇਸ ਨੂੰ ਛੱਡ ਸਕਦੇ ਹੋ, ਹਮੇਸ਼ਾ ਵਾਸਤੇ ਛੱਡ ਸਕਦੇ ਹੋ। 2-2.5 ਮਹੀਨੇ ਇਹ ਦਵਾਈ ਦਾ ਕੋਰਸ ਆ ਜਿਹੜਾ ਕਰਕੇ ਦੇਖੋ ਪੂਰਾ, ਕੋਈ 14-15 ਹਜ਼ਾਰ ਰੁਪਇਆ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ ਤੁਹਾਡੇ ਵਾਸਤੇ। ਜਦੋਂ ਤੁਸੀਂ ਇੰਨੇ ਖਰਚਾ ਰੋਜ਼ ਦਾ ਕਰਕੇ ਪੀ ਸਕਦੇ ਹੋ, ਇੱਧਰੋਂ ਉੱਧਰੋਂ ਜੁਗਾੜ ਲਾ ਕੇ ਆਪਦਾ ਕਰ ਸਕਦੇ ਹੋ, ਤਾਂ ਤੁਸੀਂ ਆਹ ਦਵਾਈ ਲੈਣ 'ਚ ਤੁਹਾਨੂੰ ਹਰਜ ਕੀ ਆ? ਹਾਂ, ਗਾਰੰਟੀ ਇਹ ਹੈ ਵੀ ਦਵਾਈ ਤੁਹਾਨੂੰ ਤੋੜ ਨਹੀਂ ਲੱਗਣ ਦੇਊਗੀ ਕਿਸੇ ਵੀ ਕਿਸਮ ਦੀ, ਕੋਈ ਤੋੜ, ਕੋਈ ਹੋਰ ਲੱਤਾਂ ਬਾਹਾਂ ਟੁੱਟਣੀ, ਅੱਖਾਂ 'ਚੋਂ ਪਾਣੀ ਡਿੱਗਣਾ, ਕੋਈ ਲੂਜ ਮੋਸ਼ਨ, ਕਬਜ਼ ਵਗੈਰਾ, ਸਾਰਾ ਹੱਲ ਹੈਗਾ ਇਹਦੇ ਵਿੱਚ। ਬਸ ਤੁਹਾਡਾ ਇੱਕ ਮਨ ਹੋਣਾ ਚਾਹੀਦਾ ਵੀ ਹਾਂ ਮੈਂ ਛੱਡਣਾ ਵਾ, ਇਸ ਕੋਹੜ ਨੂੰ ਛੱਡ ਕੇ ਹੀ ਰਹਿਣਾ ਵਾ। ਤੇ ਪਹਿਲੇ ਦਿਨ ਤੋਂ ਆਪਾਂ ਜਿਹੜਾ ਨਸ਼ਾ ਵਾ ਉਹ ਬੰਦ ਕਰਾਉਣੇ ਆ, ਕੋਈ ਗੱਲ ਨਹੀਂ ਇਹੋ ਜਿਹੀ ਵੀ ਆਏਂ ਨਹੀਂ ਕਹਿੰਦੇ ਅਸੀਂ ਵੀ ਹੌਲੀ ਹੌਲੀ ਬੰਦ ਕਰਿਓ, ਪਹਿਲੇ ਦਿਨ ਤੋਂ ਹੀ ਬੰਦ ਆ ਸਾਰਾ ਕੁਛ। ਦਵਾਈ ਬਹੁਤ ਵਧੀਆ, ਇੱਕ ਵਧੀਆ ਡਾਕਟਰਾਂ ਦੀ ਸਲਾਹ ਮਸ਼ਵਰੇ ਨਾਲ ਤਿਆਰ ਕੀਤੀ ਹੋਈ ਦਵਾਈ ਹੈ ਇਹ। ਅਨਮੋਲ ਲਾਈਫ ਕੰਪਨੀ ਹੈ, ਇੱਕ ਬਹੁਤ ਵਧੀਆ ਬ੍ਰਾਂਡ ਆ, ਤੇ ਉਹਨਾਂ ਨੇ ਤਿਆਰ ਕੀਤੀ ਹੈ ਇਹ, ਤੇ ਇਹਦੇ ਵਿੱਚ ਬਹੁਤ ਵਧੀਆ ਚੀਜ਼ਾਂ ਪਾਈਆਂ ਗਈਆਂ ਆ ਤੇ ਜਿਹਦੇ ਨਾਲ ਤੁਹਾਨੂੰ ਕਿਸੇ ਕਿਸਮ ਦੀ ਤੋੜ ਨਹੀਂ ਮਹਿਸੂਸ ਹੋਊ। ਤੇ ਇਹ ਆਪਾਂ ਹਿਸਾਬ ਕਿਤਾਬ ਤੁਹਾਨੂੰ ਲਾ ਕੇ ਦੱਸਿਆ ਵੀ ਜਿੰਨੇ ਦਾ ਤੁਸੀਂ ਨਸ਼ਾ ਕਰਦੇ ਹੋ ਹਨਾ, ਉਦੋਂ ਘੱਟ ਖਰਚੇ 'ਚ ਤੁਸੀਂ ਇਹ ਦਵਾਈ ਲੈ ਸਕਦੇ ਹੋ। ਫੂਡ ਸਪਲੀਮੈਂਟ ਹੀ ਹੈ ਇਹ, ਕੋਈ ਜ਼ਿਆਦਾ ਕੈਮੀਕਲ ਵਾਲੀ ਦਵਾਈਆਂ ਨਹੀਂ ਹੈਗੀਆਂ ਇਹ। ਤੇ ਆਰਾਮ ਨਾਲ ਤੁਸੀਂ ਇਸ ਦੀ ਵਰਤੋਂ ਕਰਕੇ ਜਿਹੜਾ ਨਸ਼ਾ ਵਾ, ਕਿਸੇ ਵੀ ਕਿਸਮ ਦਾ ਨਸ਼ਾ ਤੁਹਾਡਾ, ਤਾਂ ਉਹ ਤੁਸੀਂ ਛੱਡ ਸਕਦੇ ਹੋ।
ਮਨ ਬਣਾ ਲਓ ਆਪਦਾ। ਮੇਰਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ, ਫੋਨ ਲਾ ਕੇ ਤੁਸੀਂ ਬਾਕੀ ਜਾਣਕਾਰੀ ਵੀ ਲੈ ਸਕਦੇ ਹੋ। ਕਿਸੇ ਵੀ ਕਿਸਮ ਦੀ ਹੋਰ ਤੁਹਾਡੇ ਮਨ ਦੇ ਵਿੱਚ ਸਵਾਲ ਹੋਣ ਵੀ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਸਵਾਲ, ਤੇ ਕਰ ਸਕਦੇ ਹੋ ਸਾਨੂੰ ਫੋਨ ਵੀ ਕਰ ਸਕਦੇ ਹੋ, WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਤੇ ਜੇ ਸਾਨੂੰ ਆ ਕੇ ਮਿਲਣਾ ਚਾਹੁੰਦੇ ਹੋ ਤਾਂ ਆਪਣਾ ਪਿੰਡ ਹਠੂਰ ਆ ਜੀ, ਤਹਿਸੀਲ ਜਗਰਾਉਂ ਦੇ ਲਾਗੇ ਰਹਿ ਜਾਂਦਾ। ਤੇ ਫੋਨ ਲਾ ਕੇ ਤੁਸੀਂ ਜਦੋਂ ਮਰਜ਼ੀ ਮਿਲਣ ਵਾਸਤੇ ਆ ਸਕਦੇ ਹੋ। ਇੱਥੇ ਆ ਕੇ ਵੀ ਇਹ ਜਿਹੜਾ ਪ੍ਰੋਡਕਟ ਆ ਆਪਣਾ sunrise ਲਿਜਾ ਵੀ ਸਕਦੇ ਹੋ। ਤੇ ਹੋਰ ਜੇ ਕੋਈ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਭੈਣ ਭਾਈ, ਕੋਈ ਚਾਚਾ ਤਾਇਆ, ਕੋਈ ਹੋਰ ਬੱਚਾ ਕੋਈ ਕਿਸੇ ਵੀ ਰਿਸ਼ਤੇਦਾਰੀ ਵਿੱਚ ਤੇ ਗਲਤ ਸੰਗਤ ਦੇ ਵਿੱਚ ਪੈ ਗਿਆ ਤਾਂ ਕੋਈ ਗੱਲ ਨਹੀਂ, ਕੱਢਣਾ ਵੀ ਆਪਣਾ ਫਰਜ਼ ਬਣਦਾ ਉਸ ਬੱਚੇ ਨੂੰ। ਤੇ ਆਓ ਆਪਾਂ ਰਲ ਮਿਲ ਕੇ ਉਪਰਾਲਾ ਕਰੀਏ, ਪੰਜਾਬ ਨੂੰ ਫਿਰ ਤੋਂ ਇੱਕ ਰੰਗਲਾ ਪੰਜਾਬ ਬਣਾਈਏ ਤੇ ਨਸ਼ੇ ਦਾ ਜਿਹੜਾ ਕੋਹੜ ਆ ਆਪਣੇ ਪੰਜਾਬ ਚੋਂ ਕੱਢੀਏ ਆਪਾਂ ਇਹਨੂੰ ਤੇ ਨੌਜਵਾਨੀ ਨੂੰ ਬਚਾਈਏ। ਧੰਨਵਾਦ ਜੀ।